ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਕਰਦੇ ਹਾਂ ਗੱਲ ਕਿ ਪਤੀ ਨੂੰ ਖੁਸ਼ ਰੱਖਣ ਦਾ ਤਰੀਕਾ, ਹਨਾ। ਤੇ ਨਾਰਮਲੀ ਘਰਾਂ ਦੇ ਵਿੱਚ ਆਪਾਂ ਨਾਰਮਲੀ ਘਰਾਂ ਦੀ ਗੱਲ ਹੀ ਕਰਦੇ ਹਾਂ, ਕਿਉਂਕਿ ਜ਼ਿਆਦਾ ਜਿਹੜੇ ਪੈਸੇ ਵਾਲੇ ਲੋਕ ਆ, ਚਲੋ ਉਹਨਾਂ ਨੂੰ ਤਾਂ ਜ਼ਰੂਰਤ ਵੀ ਨਹੀਂ ਪੈਂਦੀ, ਹਨਾ। ਤੇ ਪਰ ਜਿਹੜੇ ਨਾਰਮਲੀ ਘਰਾਂ ਦੇ ਲੋਕ ਹੁੰਦੇ ਆ, ਉਹਨਾਂ ਨੂੰ ਇਹ ਹੁੰਦਾ ਹੈ ਕਿ ਸੋਚ ਸੋਚ ਕੇ ਪੈਸਾ ਲਾਉਣਾ ਹੁੰਦਾ ਹੈ, ਹਨਾ, ਕਿ ਨਹੀਂ ਇੱਥੋਂ ਪੈਸਾ ਬਚਾਇਆ ਜਾਵੇ, ਫਿਰ ਉਹ ਇਸ ਜਗ੍ਹਾ ਤੇ ਲਾ ਦਾਂਗੇ, ਇੱਥੋਂ ਪੈਸਾ ਬਚਾ ਲਈਏ, ਉਹ ਆਹ ਕੰਮ ਕਰ ਲਾਂਗੇ। ਹਮੇਸ਼ਾ ਇਹ ਹੁੰਦਾ ਤੇ ਜ਼ਿਆਦਾਤਰ ਹੁੰਦਾ ਹੈ ਵੀ ਕਈ ਲੇਡੀਜ਼ ਦਾ ਇਹ ਹੁੰਦਾ ਹੈ ਕਿ ਥੋੜ੍ਹਾ ਜਿਹਾ ਵੱਧ ਖਰਚਾ ਕਰਦੀ ਨਾ। ਚਲੋ ਵੈਸੇ ਸਾਰੀਆਂ ਲੇਡੀਜ਼ ਨੂੰ ਸ਼ੌਂਕ ਤਾਂ ਜ਼ਰੂਰ ਹੁੰਦਾ ਹੈ ਕਿ ਵਧੀਆ ਵਧੀਆ ਸੂਟ ਪਾਈਏ, ਵਧੀਆ ਵਧੀਆ ਗਹਿਣੇ ਪਾਈਏ, ਹਨਾ। ਹਰ ਕਿਸੇ ਦੇ ਮਨ ਦੇ ਇਹ ਖਵਾਹਿਸ਼ਾਂ ਜ਼ਰੂਰ ਹੁੰਦੀਆਂ ਹੈ, ਕਿਉਂਕਿ ਲੇਡੀਜ਼ ਨੂੰ ਹਮੇਸ਼ਾ, ਹਰ ਕਿਸੇ ਜਿੰਨੀਆਂ ਵੀ ਲੇਡੀਜ਼ ਆ, ਉਹਨਾਂ ਨੂੰ ਸਾਰਿਆਂ ਨੂੰ ਸ਼ੌਂਕ ਹੋਊਗਾ ਜ਼ਰੂਰ। ਪਰ ਕਈ ਹੁੰਦੇ ਆ ਕਿ ਜਿੱਦਾਂ ਕਿ ਹਸਬੈਂਡ ਕਹਿੰਦੇ ਆ ਕਿ ਨਹੀਂ, ਤੁਸੀਂ ਜ਼ਿਆਦਾ ਖਰਚਾ ਕਰਦੇ ਹੋ, ਹਨਾ। ਉਹਨਾਂ ਨੇ ਆਪਣਾ ਦੇਖਣਾ ਹੁੰਦਾ ਏ। ਜਿਹੜੀਆਂ ਤਾਂ ਖੁਦ ਜੌਬ ਕਰਦੀਆਂ ਏ, ਚਲੋ ਉਹ ਤਾਂ ਆਪਣਾ ਕੱਢਦੀਆਂ ਖਰਚਾ, ਉਹਨੂੰ ਤਾਂ ਐਂ ਹੁੰਦਾ ਕਿ ਚਲੋ ਅਸੀਂ ਖੁਦ ਕਮਾਉਣੇ ਆ, ਅਸੀਂ ਲਾਉਣੇ ਵੀ ਆ, ਉੱਥੇ ਤਾਂ ਕੋਈ ਇਸ਼ੂ ਨਹੀਂ ਹੁੰਦਾ ਪੈਸੇ ਵੀ ਕਿ ਤੁਸੀਂ ਵੱਧ ਲਾਉਂਦੇ ਹੋ, ਕਿਉਂਕਿ ਅਗਲੇ ਨੂੰ ਹੁੰਦਾ ਹੈ ਕਿ ਚਲੋ ਜੀ ਇਹ ਵੀ ਕਮਾਉਂਦੇ ਹੀ ਆ, ਕੋਈ ਗੱਲ ਨਹੀਂ। ਪਰ ਜਿਹੜੀਆਂ ਹਾਊਸ ਵਾਈਫ ਆ ਨਾ, ਉਹਨਾਂ ਵਾਸਤੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ। ਤੇ ਚਲੋ ਇਹ ਹੁੰਦਾ ਹੈ ਕਿ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਬਚਾ ਕੇ ਰੱਖੀਏ, ਜਿੱਦਾਂ ਕਦੇ ਵੀ ਕੋਈ ਵੀ ਜ਼ਰੂਰਤ ਪੈਂਦੀ ਹੈ, ਕੋਈ 5000 ਦੀ, 2000 ਦੀ, 3000 ਦੀ, ਤੇ ਆਪਾਂ ਕੱਢ ਕੇ ਫੜਾ ਦਈਏ ਕਿ ਹਸਬੈਂਡ ਨੂੰ ਜਦੋਂ ਜ਼ਰੂਰਤ ਹੋਵੇ ਨਾ, ਕਿ ਅੱਜ ਨਾ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ 4000 ਦੀ ਜਾਂ 5000 ਦੀ ਜਾਂ 2000 ਦੀ, ਤੇ ਜੇ ਵਾਈਫ ਕੋਲੇ ਹੋਣਗੇ ਨਾ, ਉਹਨੇ ਚਲੋ ਲੈ ਕੇ ਤਾਂ ਹਸਬੈਂਡ ਤੋਂ ਹੀ ਜੋੜਨੇ ਹੁੰਦੇ ਆ, ਪਰ ਜੇ ਉਹਦੇ ਕੋਲੇ ਹੋਣਗੇ ਤੇ ਉਹ ਕੱਢ ਕੇ ਫੜਾ ਦੂ, ਕਹੂਗੀ ਲਓ ਆਹ ਲੈ ਲਓ ਤੁਸੀਂ ਜੇ ਤੁਹਾਨੂੰ ਜ਼ਰੂਰਤ ਆ ਤਾਂ। ਤੇ ਉਹ ਬਹੁਤ ਖੁਸ਼ ਹੁੰਦੇ ਆ ਕਿ ਚਲੋ ਅੱਛਾ ਤੁਹਾਡੇ ਕੋਲੇ ਪਏ ਸੀਗੇ, ਚਲੋ ਮੇਰੀ ਜ਼ਰੂਰਤ ਸੀ ਅੱਜ ਪੂਰੀ ਹੋ ਜੂਗੀ, ਹਨਾ। ਤੇ ਇਸ ਕਰਕੇ ਇਹ ਹੈਗਾ ਕਿ ਥੋੜ੍ਹਾ ਥੋੜ੍ਹਾ ਪੈਸਾ ਚਲੋ ਆਪਾਂ ਆਪਦੀਆਂ ਖਵਾਹਿਸ਼ਾਂ ਵੀ ਪੂਰੀਆਂ ਕਰੀਏ, ਪਰ ਇਹ ਨਹੀਂ ਹੈਗਾ ਵੀ ਨਾਰਮਲੀ ਇਹ ਹੁੰਦਾ ਹੈ ਕਿ ਜੇ ਹੁਣ ਮੈਰਿਜ ਆ ਗਈ ਮੰਨ ਲਓ, ਆਪਾਂ ਜੇ 10 ਸੂਟ ਬਣਾ ਲਾਂਗੇ, ਉੱਥੇ ਵੀ ਆਪਣਾ ਇਹੀ ਚੱਲੂਗਾ ਕਿ ਹਾਂਜੀ ਵਿਆਹ ਦੇ ਵਿੱਚ ਬਣਾ ਲਏ। ਜੇ ਆਪਾਂ ਤਿੰਨ ਸੂਟ ਬਣਾ ਕੇ ਵਿਆਹ ਦੇਖ ਲਾਂਗੇ, ਵਿਆਹ ਤਾਂ ਉਹਦੇ ਨਾਲ ਵੀ ਦੇਖਿਆ ਜਾਣਾ ਨਾ। ਤੇ ਇਹ ਹੁੰਦਾ ਹੈ ਕਿ ਜਦੋਂ ਆਪਾਂ ਕਹਿੰਦੇ ਹਾਂ ਕਿ ਅੱਜ ਆਪਣੇ ਕੋਈ ਪ੍ਰੋਗਰਾਮ ਆ ਗਿਆ ਰਿਸ਼ਤੇਦਾਰੀ 'ਚ ਆ ਜਾਂ ਆਪਣੇ ਕੋਈ ਪਿੰਡ ਦੇ ਵਿੱਚ ਆ ਗਿਆ ਨਾ, ਆਸ ਪੜੋਸ ਵਿੱਚ ਆ ਗਿਆ, ਤੇ ਆਪਾਂ ਸ਼ਾਪਿੰਗ ਕਰਨ ਜਾਣਾ ਹੈ, ਤੇ ਲੇਡੀਜ਼ ਨੂੰ ਇਹ ਵੀ ਚਾਹੀਦਾ ਹੈ ਕਿ ਕੱਪੜਾ ਟਰਾਈ ਕਰਕੇ ਦੇਖਣ ਕਈਆਂ ਦੁਕਾਨਾਂ ਤੇ ਜਾ ਜਾ ਕੇ, ਕਿਉਂਕਿ ਇੱਕ ਦੁਕਾਨ ਤੇ ਆਪਾਂ ਜਾ ਕੇ ਕਈ ਵਾਰ ਹੁੰਦਾ ਨਾ ਕਿ ਇੱਕ ਹੀ ਦੁਕਾਨ ਤੋਂ ਕੱਪੜਾ ਚੱਕ ਲਈਦਾ, ਤੇ ਉਹ ਕੀ ਕਰਦੇ ਆ, ਜੋ ਵੀ ਕਈਆਂ ਦੁਕਾਨਾਂ ਦਾ ਹੁੰਦਾ ਨਾ ਰੂਟੀਨ ਕਿ ਬਸ ਇੰਨੇ ਹੀ ਲਾਉਣੇ ਅਸੀਂ ਤਾਂ। ਤੇ ਇਹ ਹੁੰਦਾ ਕਿ ਤੁਸੀਂ ਸਾਰੇ ਬਾਜ਼ਾਰ ਦੇ ਵਿੱਚ ਪਹਿਲਾਂ ਚੈੱਕ ਕਰੋ ਵੀ ਕਿੱਥੇ ਆਪਾਂ ਨੂੰ ਸਹੀ ਰੇਟ ਮਿਲਦਾ ਹੈ। ਜਿੱਥੇ ਆਪਾਂ ਨੂੰ ਸਹੀ ਰੇਟ ਮਿਲੂਗਾ, ਉੱਥੋਂ ਤੁਸੀਂ ਕੱਪੜਾ ਖਰੀਦੋ। ਕਹਿੰਦੇ 100 100, 2-200 ਰੁਪਏ ਨਾਲ ਆਪਾਂ ਕਈ ਵਾਰ ਕਹਿੰਦੇ ਚਲੋ 100 ਨਾਲ ਕੀ ਫਰਕ ਪੈਂਦਾ ਹੈ, 200 ਨਾਲ ਕੀ ਫਰਕ ਪੈਂਦਾ, ਪਰ ਫਰਕ ਤਾਂ ਇੱਕ ਇੱਕ ਰੁਪਈਏ ਨਾਲ ਵੀ ਪੈ ਜਾਂਦਾ ਨਾ। ਤੇ ਇਸ ਕਰਕੇ ਕਹਿੰਦੇ ਆ ਕਿ ਜਦੋਂ ਵੀ ਆਪਾਂ ਸ਼ਾਪਿੰਗ ਕਰਨ ਜਾਣਾ ਤੇ ਪਹਿਲਾਂ ਆਪਾਂ ਚੈੱਕ ਕਰਨਾ ਸਾਰੇ। ਚਲੋ ਟਾਈਮ ਤਾਂ ਆਪਾਂ ਨੂੰ ਜ਼ਰੂਰ ਵੱਧ ਲੱਗ ਜਾਂਦਾ, ਪਰ ਇਹ ਹੋ ਜਾਂਦਾ ਹੈ ਕਿ ਆਪਾਂ ਹਰ ਜਗ੍ਹਾ ਤੇ ਚੈੱਕ ਕਰਕੇ ਦੇਖੀਏ ਵੀ ਜਿੱਥੋਂ ਆਪਾਂ ਨੂੰ ਸਹੀ ਰੇਟ ਮਿਲੇ, ਆਪਾਂ ਉੱਥੋਂ ਚੀਜ਼ ਲੈ ਕੇ ਆਈਏ। ਕੋਈ ਵੀ ਆਪਾਂ ਚੀਜ਼ ਜਿਵੇਂ ਖਰੀਦ ਕੇ ਲੈ ਕੇ ਆਉਣੀ ਹੈ, ਸਹੀ ਜਿੱਥੋਂ ਰੇਟ ਮਿਲਦਾ ਉੱਥੋਂ ਲੈ ਕੇ ਆਈਏ। ਤੇ ਉਹਦੇ ਵਿੱਚੋਂ ਕਿਉਂਕਿ ਲੇਡੀਜ਼ ਦੀ ਜਿਵੇਂ ਆਂਹਦੇ ਨੇ ਸੇਵਿੰਗ ਉਦੋਂ ਹੀ ਹੁੰਦੀ ਆ ਕਿ ਜਦੋਂ ਕੋਈ ਵਿਆਹ ਸ਼ਾਦੀ ਆ ਜਾਂਦਾ ਤੇ ਉਹ ਕਹਿੰਦੀ ਮੈਂ ਸ਼ਾਪਿੰਗ ਕਰਨੀ ਆ, ਉਦੋਂ ਹੀ ਪੈਸੇ। ਵੈਸੇ ਨਾਰਮਲੀ ਇਹ ਹੁੰਦਾ ਕਿ ਚਲੋ ਆਪਾਂ ਕਹਿੰਦੇ ਆਪਾਂ ਨੂੰ ਕੀ ਜ਼ਰੂਰਤ ਹੈਗੀ ਹੈ ਨਾ, ਤੇ ਉਸ ਟਾਈਮ ਹੀ ਲੇਡੀਜ਼ ਪੈਸੇ ਲੈ ਕੇ ਜਾਂਦੀਆਂ ਹੈ, ਤੇ ਜੇ ਆਪਾਂ ਉਹਦੇ ਵਿੱਚੋਂ ਹੀ ਆਪਣੀ ਸੇਵਿੰਗ ਹੋਣੀ ਹੁੰਦੀ ਆ। ਮੈਂ ਵੀ ਇੱਕ ਦਿਨ ਬਾਜ਼ਾਰ ਗਈ ਸੀ ਕੱਪੜੇ ਖਰੀਦਣ, ਤੇ ਮੈਂ ਉਹਦੇ ਵਿੱਚੋਂ ਬਚਾ ਕੇ ਲਿਆਈ ਪੈਸੇ, ਤੇ ਹਸਬੈਂਡ ਨੂੰ ਇੱਦਾਂ ਹੀ ਜ਼ਰੂਰਤ ਸੀ ਕਿ ਮੈਨੂੰ ਥੋੜ੍ਹੇ ਜਿਹੇ ਪੈਸੇ ਚਾਹੀਦੇ। ਮੈਂ ਕਿਹਾ ਚਲੋ ਆਹ ਮੇਰੇ ਨਾ ਉਸ ਦਿਨ ਵਾਲੇ ਬਚੇ ਪਏ ਸੀਗੇ, ਤੇ ਮੈਂ ਸਾਰੇ ਨਹੀਂ ਲਾ ਕੇ ਆਈ। ਮੈਨੂੰ ਇਹ ਸੀ ਕਿ ਨਹੀਂ, ਕੁਛ ਕੁ ਬਚਾ ਕੇ ਲੈ ਚੱਲੀਏ। ਚਲੋ ਜਿਹੜੀ ਜਿਹੜੀ ਜ਼ਰੂਰਤ ਸੀ ਆਪਾਂ ਉਹ ਸਮਾਨ ਖਰੀਦ ਲਿਆ, ਪਰ ਐਕਸਟਰਾ ਨਹੀਂ ਵੀ ਇੱਧਰ ਉੱਧਰ ਵੀ ਆਪਾਂ ਐਕਸਟਰਾ ਵੀ ਪੈਸੇ ਉਹ ਬਿਲਕੁਲ ਨਹੀਂ ਲਾਏ, ਉਹੀ ਆਪਣੇ ਕੋਲੇ ਪਏ ਸੀ। ਤੇ ਉਹੀ ਗੱਲ ਆ ਕਿ ਫਿਰ ਵਧੀਆ ਲੱਗਦਾ ਹਨਾ ਘਰਦਿਆਂ ਨੂੰ ਵੀ, ਵੀ ਚਲੋ ਵਧੀਆ ਸਿਆਣਪ ਨਾਲ ਚੱਲਦੇ ਆ। ਤੇ ਮੇਰੀ ਤਾਂ ਜਿਵੇਂ ਇਹ ਵਾਲੀ ਥਿੰਕਿੰਗ ਹੈਗੀ ਇਦਾਂ ਦੀ, ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਸਹੀ ਆ ਜਾਂ ਗਲਤ ਆ। ਹੁਣ ਮੇਰੀ ਆਦਤ ਬਣੀ ਹੋਈ ਆ ਕਿ ਮੈਂ ਤਾਂ ਇਦਾਂ ਦੀ ਆ ਹਨਾ, ਤੇ ਬਾਕੀ ਮੈਨੂੰ ਤਾਂ ਐ ਹੁੰਦਾ, ਉਹ ਜਿਹੜਾ ਵੀ ਇਨਸਾਨ ਜਿੱਦਾਂ ਦਾ ਵੀ ਹੁੰਦਾ, ਉਹਨੂੰ ਐ ਹੁੰਦਾ ਕਿ ਮਤਲਬ ਵੀ ਇਦਾਂ ਹੀ ਹੋਣਾ ਚਾਹੀਦਾ ਹਨਾ, ਹਰ ਕੋਈ ਇਦਾਂ ਹੀ ਕਰਦਾ ਏ। ਤੇ ਮੈਨੂੰ ਇਹ ਲੱਗਦਾ ਨਾ ਕਿ ਮੈਂ ਸਹੀ ਹਾਂ, ਪਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਠੀਕ ਹੈ ਜੀ, ਧੰਨਵਾਦ।